ਕੈਪਟਨ ਅਮਰਿੰਦਰ ਸਿੰਘ ਨੇ ਘਰ ਘਰ ਨੌਕਰੀ ਦਾ ਜਦੋਂ ਨਾਅਰਾ ਲਾਇਆ, ਨੇ ਦੁਸ਼ੰਤ ਪਾਂਡੇ ਉਹਨਾਂ ਨੂੰ ਤਹਿਸੀਲਦਾਰ ਦੀ ਨੌਕਰੀ ਦੇ ਲਈ ਕਹਿ ਰਹੇ ਆ ਕਿ ਉਹਨਾਂ ਦਾ ਜਿਹੜਾ ਘਰ ਵਾ ਉਹ ਸੱਚੀ ਆਰਥਿਕ ਤੰਗੀ ਦਾ ਸਾਹਮਣਾ ਕਰ ਰਿਹਾ ਵਾ। ਲੱਖਾਂ ਦੀ ਕਰੋੜਾਂ ਦੀ ਜਿਹੜੀ ਜਾਇਦਾਦ ਆ ਉਸ ਦਾ ਵੇਰਵਾ ਦੇ ਕੇ ਹਟੇ ਨੇ। ਉਹ ਆਮ ਨੌਜਵਾਨਾਂ ਨੂੰ ਸੀ ਕਿ ਜਿਹੜੀ BA MM ਕਰਕੇ ਸਿਕਿਉਰਿਟੀ ਗਾਰਡ ਲੱਗਣ ਦੇ ਉੱਤੇ ਮਜਬੂਰ ਨੇ, ਕਿਉਂਕਿ ਜਿਨ੍ਹਾਂ ਕੋਲੇ ਚਾਰ ਪੈਸੇ ਹੈਗੇ ਉਹ ਜਹਾਜ਼ ਦੀ ਟਾਕੀ ਫੜ ਕੇ ਬਾਹਰ ਨਿਕਲ ਜਾਂਦੇ ਆ। ਬਹੁਤ ਵਧੀਆ ਸਵਾਲ ਕੀਤਾ ਵਾ ਕਿ ਜਿਹੜੀਆਂ ਕਰੋਨਾ ਗਾਈਡਲਾਈਨਸ ਨੇ ਆਮ ਲੋਕਾਂ ਦੇ ਲਈ ਨੇ, ਖੁਸ਼ੀ ਦੇ ਮੌਕੇ ਤੇ ਸ਼ਾਮਲ ਹੋ ਗਏ ਤਾਂ ਕੀ ਲੋੜਾ ਆ ਗਿਆ। ਸਿਮਰਜੀਤ ਸਿੰਘ ਬੈਂਸ ਦੇ ਨਾਲ ਝਪਟ ਹੁੰਦੀ ਹੈ, ਨਾ ਤਾਂ ਬੈਂਸ ਸਾਹਿਬ ਦੇ ਮਾਸਕ ਲੱਗਿਆ ਸੀਗਾ। ਮਦਾਰੀ ਜਮੂਰੇ ਨੂੰ ਫੜ ਕੇ ਝੋਲੇ 'ਚ ਪਾ ਲੈਂਦਾ ਵਾ। ਕਿਸੇ ਸਿਆਸਤਦਾਨ ਦੇ ਮੂੰਹ ਦੇ ਉੱਤੇ ਮਾਸਕ ਨਾ ਹੋਣ ਦਾ ਪਰਚਾ ਜ਼ਰੂਰ ਦਿਖਾ ਦਿਓ ਜੀ।
SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਤੁਹਾਨੂੰ ਇੱਕ protest ਦੀਆਂ ਤਸਵੀਰਾਂ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਨੇ ਬੋਰਡ ਆਪਣੇ ਹੱਥਾਂ ਦੇ ਵਿੱਚ ਫੜਿਆ ਹੋਇਆ, ਲਿਖਿਆ ਹੋਇਆ ਕੈਪਟਨ ਸਾਹਿਬ ਵਿਧਾਇਕਾਂ ਤੇ ਸੰਸਦ ਮੈਂਬਰਾਂ ਨੂੰ ਦੇ ਜਵਾਕਾਂ ਨੂੰ ਨੌਕਰੀਆਂ ਵੰਡਣ ਨਾਲੋਂ ਪੰਜਾਬ ਦੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਦਿਓ, ਕਿਉਂਕਿ ਵਾਅਦਾ ਕੀਤਾ ਸੀ ਤੁਸੀਂ ਲੋਕਾਂ ਨਾਲ, ਨਾ ਕਿ ਵਿਧਾਇਕਾਂ ਤੇ ਸੰਸਦ ਮੈਂਬਰਾਂ ਦੇ ਨਾਲ। ਇਸ ਸੰਬੰਧ ਵਿੱਚ ਗੱਲਬਾਤ ਕਰਾਂਗੇ ਕਿ ਇਹ ਅੱਜ protest ਕਰਨ ਲਈ ਕਿਉਂ ਮਜਬੂਰ ਹੋਏ ਨੇ, ਕਿਉਂ ਇੱਥੇ ਆਏ ਨੇ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਭ ਤੋਂ ਪਹਿਲਾਂ ਆਪਣਾ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਸੁਖਵਿੰਦਰ ਸਿੰਘ ਹਲਵਾਰਾ ਪਿੰਡ ਆ ਜੀ। ਅਸੀਂ ਸਾਰੇ ਦੋਸਤ ਇੱਕ ਇਨਕਲਾਬ ਜ਼ਿੰਦਾਬਾਦ ਜਥੇਬੰਦੀ ਦੇ ਵਿੱਚ ਵਰਕ ਕਰਦੇ ਹਾਂ ਵੀ ਪੰਜਾਬ ਦੇ ਜਿਹੜੇ ਵੀ ਮੁੱਦੇ ਨੇ ਉਹਦੇ ਉੱਤੇ ਬੇਬਾਕੀ ਦੇ ਨਾਲ ਆਪਣਾ ਪੱਖ ਰੱਖਦੇ ਹਾਂ ਤੇ ਗੱਲ ਕਰਦੇ ਹਾਂ ਜੀ।
ਬਿਲਕੁਲ, ਤੁਸੀਂ ਇਹ ਬੈਨਰ ਫੜਿਆ ਹੋਇਆ ਹੈ, ਕੈਪਟਨ ਸਾਹਿਬ ਵਿਧਾਇਕਾਂ ਤੇ ਸੰਸਦ ਮੈਂਬਰਾਂ ਨੂੰ ਜਿਹੜੀਆਂ ਨੌਕਰੀਆਂ ਵੰਡ ਰਹੇ ਹੋ ਵੀ ਆਮ ਲੋਕਾਂ ਨੂੰ ਵੀ ਨੌਕਰੀਆਂ ਦਿਓ, ਇਹਦਾ ਕੀ ਮਤਲਬ ਆ ਔਰ ਕਿਹਨਾਂ ਨੂੰ ਨੌਕਰੀ ਦਿੱਤੀ ਗਈ?
ਨੌਕਰੀ ਦਿੱਤੀ ਗਈ ਆ ਜੀ। ਇਹ ਜਿਹੜਾ ਪਿਛਲੇ ਦਿਨੀ ਜਦੋਂ ਪੰਜਾਬ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ, ਕੈਪਟਨ ਅਮਰਿੰਦਰ ਸਿੰਘ ਨੇ ਘਰ ਘਰ ਨੌਕਰੀ ਦਾ ਜਦੋਂ ਨਾਅਰਾ ਲਾਇਆ ਤਾਂ ਲੋਕ ਨੇ ਜਿਹੜੇ ਉਹ ਕੈਪਟਨ ਅਮਰਿੰਦਰ ਸਿੰਘ ਤੇ ਭਰੋਸਾ ਕਰਨ ਲੱਗੇ। ਉਹਨਾਂ ਨੇ ਬੇਰੁਜ਼ਗਾਰੀ ਭੱਤੇ ਦੀਆਂ ਸਕੀਮਾਂ ਕੱਢੀਆਂ, ਲੋਕ ਉਹਨਾਂ ਤੇ ਭਰੋਸੇ ਕਰਨ ਲੱਗੇ। ਪਰ ਜਿੱਥੇ ਹੀ ਆਮ ਲੋਕਾਂ ਨੂੰ ਉਹਨਾਂ ਨੇ ਰੁਜ਼ਗਾਰ ਦੇਣਾ ਸੀਗਾ, ਉੱਥੇ ਹੀ ਕੈਪਟਨ ਅਮਰਿੰਦਰ ਸਿੰਘ ਆਪਣੇ ਵਿਧਾਇਕ ਫਤਿਹ ਜੰਗ ਸਿੰਘ ਬਾਜਵਾ, ਉਹਨਾਂ ਦੇ ਬੱਚੇ ਵਿਜੇ ਬਾਜਵਾ ਅਤੇ ਉਹਨਾਂ ਜਿਹੜੇ ਦੁਸ਼ੰਤ ਪਾਂਡੇ ਦੇ ਜਿਹੜੇ ਦੋ ਜਿਹੜੇ ਰਕੇਸ਼ ਪਾਂਡੇ, ਜਿਹੜੇ ਪੰਜ ਵਾਰੀ MLA ਰਹੇ ਨੇ, ਵਿਧਾਇਕ ਰਹੇ ਨੇ, ਉਹਨਾਂ ਦੇ ਜਿਹੜੇ ਬੱਚੇ ਨੇ ਦੁਸ਼ੰਤ ਪਾਂਡੇ, ਉਹਨਾਂ ਨੂੰ ਤਹਿਸੀਲਦਾਰ ਦੀ ਨੌਕਰੀ ਦੇ ਲਈ ਕਹਿ ਰਹੇ ਆ। ਤੇ ਨੌਕਰੀ ਕਿਉਂ ਦੇ ਰਹੇ ਆ? ਉਹ ਕਹਿੰਦੇ ਕਿ ਇਹਨਾਂ ਦੇ ਜਿਹੜੇ ਦਾਦੇ ਨੇ ਉਹ 1987 ਦੇ ਵਿੱਚ ਅੱਤਵਾਦੀ ਹਮਲਿਆਂ ਦੇ ਵਿੱਚ ਮਾਰੇ ਗਏ ਆ, ਤਰਸ ਦੇ ਆਧਾਰ ਦੇ ਉੱਤੇ ਨੌਕਰੀਆਂ ਦਿੱਤੀਆਂ ਜਾ ਰਹੀਆਂ। ਪਰ ਕੈਪਟਨ ਸਾਹਿਬ, ਸਾਡਾ ਸੰਵਿਧਾਨ ਮੈਨੂੰ ਲੱਗਦਾ ਜੇ ਕੋਰਟ ਦੇ ਆਦੇਸ਼ ਵੀ ਅਸੀਂ ਮੰਨੀਏ ਤਾਂ ਸਾਨੂੰ ਤਿੰਨ ਚੀਜ਼ਾਂ ਦਾ ਬੜਾ ਖਿਆਲ ਰੱਖਣਾ ਪੈਂਦਾ ਵਾ। ਪਹਿਲਾ ਇਹ ਕਿ ਜਿਹੜੇ ਪਰਿਵਾਰ ਨੂੰ ਤੁਸੀਂ ਨੌਕਰੀ ਦੇ ਰਹੇ ਹੋ, ਕਿ ਜਿਹੜਾ ਉਹ ਪਰਿਵਾਰ ਆ, ਜਿਹੜਾ ਜੀ ਸ਼ਹੀਦ ਹੋਇਆ ਵਾ, ਉਸ ਦੇ ਗੁਜ਼ਰ ਜਾਣ ਤੋਂ ਬਾਅਦ, ਉਸ ਦੇ ਸ਼ਹੀਦ ਹੋ ਜਾਣ ਤੋਂ ਬਾਅਦ ਕੀ ਉਹਨਾਂ ਦਾ ਜਿਹੜਾ ਘਰ ਵਾ ਉਹ ਸੱਚੀ ਆਰਥਿਕ ਤੰਗੀ ਦਾ ਸਾਹਮਣਾ ਕਰ ਰਿਹਾ ਵਾ? ਦੂਸਰਾ, ਜਿਹੜੇ ਵਾਰਸ ਨੂੰ ਤੁਸੀਂ ਨੌਕਰੀ ਦੇ ਰਹੇ ਹੋ, ਕਿ ਉਹ ਸੱਚੀ ਜਿਹੜਾ ਦੋਸਤ ਸ਼ਹੀਦ ਹੋਇਆ ਜਾਂ ਜਿਹੜਾ ਬੰਦਾ ਸ਼ਹੀਦ ਹੋਇਆ ਉਸ ਉੱਤੇ 100% ਡਿਪੈਂਡ ਵਾ ਜਾਂ ਉਹ ਸੱਚੀ ਲੋੜਵੰਦ ਨੇ? ਪਰ ਤਿੰਨੇ ਨਹੀਂ। ਵਿਧਾਇਕ ਸਾਹਿਬ ਪਿਛਲੇ ਟਾਈਮ ਤੋਂ ਵੀ ਜਿਹੜੀ ਇਲੈਕਸ਼ਨ ਕਮਿਸ਼ਨ ਦੇ ਕੋਲ ਆਪਣੀ ਲੱਖਾਂ ਦੀ ਕਰੋੜਾਂ ਦੀ ਜਿਹੜੀ ਜਾਇਦਾਦ ਆ ਉਸ ਦਾ ਵੇਰਵਾ ਦੇ ਕੇ ਹਟੇ ਨੇ। ਅਜਿਹੇ ਲੋਕਾਂ ਨੂੰ ਨੌਕਰੀਆਂ ਦੀ ਲੋੜ ਨਹੀਂ ਹੈਗੀ ਕੈਪਟਨ ਸਾਹਿਬ। ਜੇ ਤਰਸ ਖਾਣਾ ਵਾ, ਚੰਗੀ ਗੱਲ, ਅਸੀਂ ਉਹਨਾਂ ਨੂੰ ਸ਼ਹਾਦਤ, ਜਿਹੜੀ ਉਹਨਾਂ ਨੇ ਸ਼ਹਾਦਤ ਦਿੱਤੀ, ਅਸੀਂ ਉਸ ਦਾ ਵੀ ਸਤਿਕਾਰ ਕਰਦੇ ਹਾਂ, ਪਰ ਨੌਕਰੀਆਂ ਦੀ ਜਿਹੜੀ ਲੋੜ ਸੀਗੀ ਉਹ ਆਮ ਨੌਜਵਾਨਾਂ ਨੂੰ ਸੀਗੀ, ਜਿਹੜੀ BA MM ਕਰਕੇ ਸਿਕਿਉਰਿਟੀ ਗਾਰਡ ਲੱਗਣ ਦੇ ਉੱਤੇ ਮਜਬੂਰ ਨੇ, ਕਿਉਂਕਿ ਜਿਨ੍ਹਾਂ ਕੋਲੇ ਚਾਰ ਪੈਸੇ ਹੈਗੇ ਉਹ ਜਹਾਜ਼ ਦੀ ਟਾਕੀ ਫੜ ਕੇ ਬਾਹਰ ਨਿਕਲ ਜਾਂਦੇ ਆ, ਤੇ ਜਿਨ੍ਹਾਂ ਕੋਲ ਨਹੀਂ ਹੈਗੇ ਉਹ ਸਰਕਾਰ ਦੇ ਉੱਤੇ ਆਸ ਲਾ ਕੇ ਬੈਠੇ ਨੇ ਕਿ ਕੈਪਟਨ ਸਾਹਿਬ ਨੇ ਬੇਰੁਜ਼ਗਾਰੀ ਭੱਤੇ ਦਾ ਵਾਅਦਾ ਕੀਤਾ ਸੀ, sarkari naukari ਦਾ ਵਾਅਦਾ ਕੀਤਾ ਸੀਗਾ ਜੀ।
ਇਹ ਜਿਹੜਾ protest ਹੈ ਤੁਹਾਡਾ, ਮਤਲਬ ਇਹ ਇੱਕ ਆਮ ਨਾਗਰਿਕ ਵਾਸਤੇ ਹੈ ਕਿ ਜਿਹੜੇ ਆਮ ਲੋਕ ਜਿਹੜੇ ਪੜ੍ਹੇ ਲਿਖੇ ਆ ਉਹਨਾਂ ਨੂੰ ਵੀ ਨੌਕਰੀਆਂ ਦਿੱਤੀਆਂ ਜਾਣ। ਇਹ ਸਰਕਾਰ ਜੇ ਹਜੇ ਨਹੀਂ ਸੁਣ ਰਹੀ ਤੇ ਉਹਦੇ ਵਾਸਤੇ ਤੁਸੀਂ ਅਗਲਾ protest ਕੀ ਹੋਊਗਾ ਤੁਹਾਡਾ?
ਦੇਖੋ, ਅਗਲਾ protest ਸਾਡਾ ਇਹ ਹੋਊਗਾ, ਸਭ ਤੋਂ ਪਹਿਲਾਂ ਤਾਂ ਇਹ ਆਮ ਨਾਗਰਿਕਾਂ ਵਾਸਤੇ, ਜਿਹੜੇ ਵੀ ਪੰਜਾਬ ਸਮੂਹ ਪੰਜਾਬੀਆਂ ਵਾਸਤੇ ਅਸੀਂ protest ਕਰ ਰਹੇ ਹਾਂ ਕਿ ਚਾਹੇ ਉਹ ਸਾਡੇ ਪਟਿਆਲੇ BSNL tower ਦੇ ਉੱਤੇ ETT ਚੜ੍ਹੇ ਹੁੰਦੇ ਦੋ ਦੋਸਤ ਸੀਗੇ, ਚਾਹੇ ਉਹਨਾਂ ਨੂੰ ਨੌਕਰੀਆਂ ਪੱਕੀਆਂ ਉਹਨਾਂ ਦੀਆਂ ਕਰੋ, ਚਾਹੇ ਜਿਹੜੇ ਪਟਿਆਲੇ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਆਏ ਦਿਨੀ ਸਾਡੀਆਂ ਭੈਣਾਂ protest ਕਰਦੀਆਂ ਨੇ, ETT ਪਾਸ protest ਕਰਦੀਆਂ ਨੇ, ਤੇ ਉਹਨਾਂ ਦੀਆਂ ਜਿਹੜੀਆਂ ਨੌਕਰੀਆਂ ਨੇ ਉਹ ਪੱਕੀਆਂ ਕਰੋ। ਹੋਰ ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ ਉਹਨਾਂ ਦੀਆਂ ਨੌਕਰੀਆਂ ਪੱਕੀਆਂ ਕਰੋ। ਜੇਕਰ ਸਾਡੀ ਇਹ ਗੁਹਾਰ ਕੈਪਟਨ ਸਰਕਾਰ ਦੇ ਕੰਨ ਦੇ ਵਿੱਚ ਨਹੀਂ ਜਾਂਦੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੇ ਹੋਰ ਅੱਤਵਾਦੀ ਹਮਲੇ ਜਿੰਨੇ ਦਸੰਬਰ ਮਹੀਨੇ ਦੇ ਵਿੱਚ ਹੋਏ ਨੇ, ਅਸੀਂ ਉਹਨਾਂ ਦਾ ਪੂਰਾ ਵੇਰਵਾ ਲੈ ਕੇ ਪੂਰੇ ਪੰਜਾਬ ਭਰ ਦੇ ਵਿੱਚ ਅਸੀਂ ਦੋਸਤਾਂ ਤੱਕ ਸੰਪਰਕ ਕਰਾਂਗੇ। ਜਿਹੜੇ ਜਿਹੜੇ ਦੋਸਤ ਦਿੱਲੀ ਸ਼ਹੀਦ ਹੋਏ ਆ, ਜਿਨ੍ਹਾਂ ਦੇ ਪਰਿਵਾਰ ਸੱਚਮੁੱਚ ਹੀ ਆਰਥਿਕ ਤੰਗੀ ਦਾ ਸਾਹਮਣਾ ਕਰ ਰਹੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਅਜਿਹੇ ਲੋਕਾਂ ਦੀਆਂ, ਇਹੋ ਜਿਹੇ ਦੋਸਤਾਂ ਦੀਆਂ ਲਿਸਟਾਂ ਅਸੀਂ DC ਸਾਹਿਬ ਨੂੰ ਸੌਂਪਾਂਗੇ ਕਿ ਫਿਰ ਇਹਨਾਂ ਲੋਕਾਂ ਨੂੰ ਵੀ ਨੌਕਰੀਆਂ ਜ਼ਰੂਰ ਦਿਓ।
ਬਿਲਕੁਲ। ਹੁਣ ਤੁਸੀਂ ਜਿਹੜੇ protest ਦਾ ਹਿੱਸਾ ਬਣੇ ਹੋ, ਕਿੰਨੇ ਮੈਂਬਰ ਹੋ ਔਰ ਅੱਗੇ ਇਹ protest ਕਿੰਨੇ ਮੈਂਬਰਾਂ ਦੇ ਵਿੱਚ ਹੋਰ ਮਤਲਬ ਅੱਗੇ ਵਧਾ ਸਕਦੇ ਹੋ ਤੁਸੀਂ?
ਦੇਖੋ, ਜਿਹੜਾ ਅਸੀਂ ਅੱਜ ਆਏ ਆ, ਅਸੀਂ ਅੱਜ ਗਿਣਤੀ ਦੇ ਦੋਸਤ ਆਏ ਆ, ਕਿਉਂਕਿ ਜਿਹੜੀ ਕਰੋਨਾ ਮਹਾਮਾਰੀ ਹੈਗੀ ਆ, ਅਸੀਂ ਮੰਨਦੇ ਹਾਂ ਕਿ ਇਹ ਬਿਮਾਰੀ ਜ਼ਰੂਰ ਹੈਗੀ ਆ, ਤਾਂ ਕਰਕੇ ਜਿਹੜੀਆਂ ਸਰਕਾਰ ਦੀਆਂ ਗਾਈਡਲਾਈਨਸ ਨੇ ਅਸੀਂ ਉਹਦਾ ਵੀ ਪੁਖਤਾ ਪ੍ਰੂਫ ਆਪਣਾ ਧਿਆਨ ਰੱਖਿਆ ਹੋਇਆ ਵਾ, ਫਿਰ ਤਾਂ ਕਰਕੇ ਅਸੀਂ ਹੁਣ ਤਾਂ ਥੋੜ੍ਹੀ ਗਿਣਤੀ ਦੇ ਵਿੱਚ ਆਏ ਹਾਂ, ਪਰ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਆਉਂਦੇ ਹਾਂ, ਅਰਦਾਸ ਕਰਦੇ ਹਾਂ ਕਿ ਇਹ ਜਿਹੜੀ ਕਰੋਨਾ ਇਸ ਤੋਂ ਜਿਹੜਾ ਖਹਿੜਾ ਵਾ ਉਹ ਪੂਰੀ ਦੁਨੀਆ ਦਾ ਛੁੱਟ ਜਾਵੇ। ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਲੰਬੀ ਗਿਣਤੀ ਦੇ ਵਿੱਚ ਕਾਫਲੇ ਦੇ ਰੂਪ ਵਿੱਚ ਅਸੀਂ ਇਹ ਲਿਸਟਾਂ DC ਸਾਹਿਬ ਨੂੰ ਸੌਂਪਾਂਗੇ ਜੀ।
ਜੀ, ਗੱਲ ਕੀਤੀ ਜਾਵੇ ਇਹਦਾ ਜਿਹੜੀ ਨੌਕਰੀ ਦੀ ਜਿਹੜੀ ਵਿਧਾਇਕ ਅਤੇ ਸੰਸਦ ਦੀ ਜਿਹੜੀ ਇੱਕ ਨੌਕਰੀ ਦੀ ਇੱਕ ਫਾਵੜੀ ਆ, ਇਹਦੇ ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਇਸ ਟਾਈਮ ਰੋਸ ਦੇਖਣ ਨੂੰ ਮਿਲ ਰਿਹਾ। ਕੋਈ ਇਸ ਟਾਈਮ ਖੁਸ਼ੀ ਦੇ protest ਦੇ ਅਲੱਗ-ਅਲੱਗ ਤਰੀਕਿਆਂ ਨਾਲ ਕੀਤੇ ਜਾ ਰਹੇ ਆ, ਕੋਈ ਲੱਡੂ ਵੰਡ ਰਿਹਾ, ਕੋਈ ਕੁਝ ਕਰ ਰਿਹਾ ਵਾ।
ਬਿਲਕੁਲ ਬਿਲਕੁਲ ਜੀ ਬਿਲਕੁਲ, ਕਿਉਂਕਿ ਲੋਕ ਜਾਗਰੂਕ ਨੇ ਜੀ। ਲੋਕ ਸਹੀ ਨੂੰ ਸਹੀ ਕਹਿਣਾ ਜਾਣਦੇ ਨੇ, ਗਲਤ ਨੂੰ ਗਲਤ ਕਹਿਣਾ ਜਾਣਦੇ ਨੇ। ਤਾਂ ਕਰਕੇ ਮੈਂ ਕਹਿੰਦਾ, ਮੈਂ ਸਲਾਮ ਕਰਦਾ ਮੈਂ ਜਿਹੜੇ ਦੋਸਤ ਵੀ ਇਸ ਵਿਸ਼ੇ ਦੇ ਉੱਤੇ ਗੱਲ ਕਰਨੀ ਜ਼ਰੂਰੀ ਸਮਝਦੇ ਨੇ, ਇਸ ਵਿਸ਼ੇ ਦੇ ਉੱਤੇ ਵੱਖ-ਵੱਖ ਤੌਰ ਦੇ ਉੱਤੇ ਵਿਅੰਗ ਕਰ ਰਹੇ ਨੇ, ਆਪਣੀ ਆਵਾਜ਼ ਪਹੁੰਚਦੀ ਕਰ ਰਹੇ ਨੇ। ਤੇ ਮੇਰੀ ਨਾਲ ਹੀ ਅਪੀਲ ਉਹ ਦੋਸਤਾਂ ਨੂੰ ਜਿਹੜੇ ਦੋਸਤ ਘਰੇ ਬੈਠੇ ਨੇ, ਜਿਨ੍ਹਾਂ ਨੂੰ ਲੱਗਦਾ ਵਾ ਇਹ ਸੇਕ ਗਵਾਂਢੀਆਂ ਦੇ ਆ, ਸਾਡੇ ਘਰ ਤੱਕ ਨਹੀਂ ਪਹੁੰਚਿਆ। ਇਹ ਪੰਜਾਬ ਸਾਡਾ ਸਾਂਝਾ ਪੰਜਾਬ ਆ, ਇਹ ਪੰਜਾਬ ਕਿਸੇ ਵਿਅਕਤੀ ਵਿਸ਼ੇਸ਼ ਦਾ ਪੰਜਾਬ ਨਹੀਂ। ਇਸ ਪੰਜਾਬ ਕਰਕੇ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਵਰਗੇ ਸੂਰਮਿਆਂ ਦਾ ਖੂਨ ਡੁੱਲਿਆ ਹੋਇਆ ਵਾ। ਸੋ ਆਓ ਆਪਾਂ ਇਸ ਪੰਜਾਬ ਨੂੰ ਬਚਾਉਣ ਦੇ ਲਈ ਹੰਬਲਾ ਮਾਰੀਏ, ਰਲ ਮਿਲ ਕੇ ਇਕੱਠੇ ਹੋਈਏ ਤੇ ਘਸੁੰਨ ਬਣੀਏ ਤੇ ਜ਼ਾਲਮਾਂ ਦੇ ਮੂੰਹ ਤੇ ਵੱਜੀਏ ਜੀ।
ਕਰੋਨਾ ਮਹਾਮਾਰੀ ਦਾ ਇਸ ਟਾਈਮ ਪੂਰਾ ਕਰੋਪ ਆ, ਇਸ ਟਾਈਮ ਤੁਸੀਂ ਇਹ protest ਵੀ ਕਰ ਰਹੇ ਹੋ ਔਰ ਵਿਦਆਊਟ ਮਾਸਕ।
ਨਹੀਂ, ਵਿਦਆਊਟ ਮਾਸਕ ਨਹੀਂ, ਮਾਸਕ ਸਾਡਾ ਲਮਕਾਇਆ ਹੋਇਆ ਵਾ ਵੀ ਬੋਲਣ ਦੇ ਵਿੱਚ ਪ੍ਰੋਬਲਮ ਆਉਂਦੀ ਆ। ਪਰ ਬਹੁਤ ਵਧੀਆ ਸਵਾਲ ਕੀਤਾ ਵਾ ਕਿ ਜਿਹੜੀਆਂ ਕਰੋਨਾ ਗਾਈਡਲਾਈਨਸ ਨੇ ਆਮ ਲੋਕਾਂ ਦੇ ਲਈ ਨੇ, ਸਿਆਸਤਦਾਨਾਂ ਦੇ ਉੱਤੇ ਕੋਈ ਗਾਈਡਲਾਈਨ ਲਾਗੂ ਨਹੀਂ ਹੁੰਦੀ। ਜੇਕਰ ਅਸੀਂ ਕਾਂਗਰਸ ਸਰਕਾਰ ਦੇ ਵਜ਼ੀਰ ਦੀ ਗੱਲ ਕਰੀਏ, ਸਾਧੂ ਸਿੰਘ ਧਰਮਸੋਤ ਜੀ ਪਿਛਲੇ ਦਿਨੀ ਵਿਆਹ ਦੇ ਵਿੱਚ ਜਾਂਦੇ ਨੇ, ਇੱਕ ਰਿਪੋਰਟਰ ਭਰਾ ਦੇ ਵੱਲੋਂ ਉਹਦੀ ਵੀਡੀਓ ਬਣਾ ਦਿੱਤੀ ਜਾਂਦੀ ਆ ਤੇ ਉਹਨਾਂ ਨੂੰ ਜਦੋਂ ਕਿਹਾ ਗਿਆ ਵੀ ਤੁਸੀਂ ਗਾਈਡਲਾਈਨਸ ਦੀ ਉਲੰਘਣਾ ਕਰ ਰਹੇ ਹੋ, ਤਾਂ ਉਹ ਇਹ ਕਹਿ ਰਹੇ ਨੇ ਕਿ ਜੇ 10 ਬੰਦੇ ਖੁਸ਼ੀ ਦੇ ਮੌਕੇ ਤੇ ਸ਼ਾਮਲ ਹੋ ਗਏ ਤਾਂ ਕੀ ਲੋੜਾ ਆ ਗਿਆ। ਸੋ ਜੇਕਰ ਸਾਡੇ ਮਾਸਕ ਨਹੀਂ ਲੱਗਿਆ, ਠੀਕ ਆ, ਸਾਡੇ ਉੱਤੇ ਵੀ ਬੇਸ਼ੱਕ ਕਾਰਵਾਈ ਜ਼ਰੂਰ ਕਰ ਲਿਓ। ਪਰ ਉੱਥੇ ਹੀ ਜਦੋਂ ਸਿਮਰਜੀਤ ਸਿੰਘ ਬੈਂਸ ਦੇ ਨਾਲ ਝਪਟ ਹੁੰਦੀ ਹੈ, ਨਾ ਤਾਂ ਬੈਂਸ ਸਾਹਿਬ ਦੇ ਮਾਸਕ ਲੱਗਿਆ ਸੀਗਾ। ਉਸ ਤੋਂ ਬਾਅਦ ਅਕਾਲੀ ਦਲ ਦੇ ਵੱਲੋਂ ਕਮਿਸ਼ਨਰ ਆਫ ਪੁਲਿਸ ਦੇ ਦਫ਼ਤਰ ਦੇ ਅੱਗੇ protest ਕੀਤਾ ਜਾਂਦਾ ਵਾ। ਮੈਂ ਦਿਖਾ ਦੇਣਾ ਚਾਹੁੰਦਾ, ਇੱਕ ਬੰਦੇ ਦੇ ਜ਼ਰੂਰ ਮੈਨੂੰ ਮਾਸਕ ਲੱਗਿਆ ਦਿਖਾ ਦਿਓ। ਕਹਾਵਤ ਵੀ ਜ਼ਰੂਰ ਜੁੜੀ ਆ, 25 25 50, ਕਿਸੇ ਇੱਕ ਦੇ ਮਾਸਕ ਲੱਗਿਆ ਦਿਖਾ। ਸੋ ਕਿਸੇ ਇੱਕ ਦੇ ਉੱਤੇ ਮਾਸਕ ਲੱਗਿਆ ਜ਼ਰੂਰ ਮੈਨੂੰ ਦਿਖਾ ਦਿਓ। ਜਿਹੜੇ ਇਹ ਕੜਵਲ ਸਾਹਿਬ ਵੀ ਉੱਥੇ ਗਏ ਨੇ, ਬਾਅਦ ਚੋਂ ਲੱਖਾਂ ਦੇ ਉੱਥੇ ਨੌਜਵਾਨ ਮੁੰਡਿਆਂ ਦਾ ਸੈਂਕੜੇ ਦੇ ਹਿਸਾਬ ਨਾਲ ਇਕੱਠ ਹੁੰਦਾ, ਕੀ ਕਿਸੇ ਦੇ ਮਾਸਕ ਲੱਗਿਆ ਸੀਗਾ?
ਬਿਲਕੁਲ। ਇਹ ਕਿਹਦੀ ਤਸਵੀਰ ਦਿਖਾ ਰਹੇ ਤੁਸੀਂ?
ਇਹ ਗੁਰਦੀਪ ਸਿੰਘ ਗੋਸ਼ਾ ਨੇ। ਇਹ ਪਿਛਲੇ ਦਿਨੀ ਜਿਹੜੇ ਇਹਨਾਂ ਦੀ ਤੇ ਬੈਂਸ ਦੀ ਝਪਟ ਹੁੰਦੀ ਆ, ਸੋ ਇਹਨਾਂ ਨੇ ਵੀ ਪ੍ਰਦਰਸ਼ਨ ਕੀਤਾ ਬਿਨਾਂ ਮਾਸਕ ਤੋਂ। ਜਿਹੜੇ ਦੋਸਤ ਖੜੇ ਨੇ ਇਹਨਾਂ ਦੇ ਵੀ ਕਿਸੇ ਦੇ ਕੋਈ ਮਾਸਕ ਨਹੀਂ ਲੱਗਿਆ। ਸੋ ਜਿਹੜਾ ਮਾਸਕ ਲਵਾਉਂਦੇ ਆ, ਠੀਕ ਆ, ਜਿਵੇਂ ਪ੍ਰਸ਼ਾਸਨ ਇੱਕ ਮਦਾਰੀ ਜਮੂਰੇ ਨੂੰ ਫੜ ਕੇ ਝੋਲੇ 'ਚ ਪਾ ਲੈਂਦਾ ਵਾ, ਪ੍ਰਸ਼ਾਸਨ ਸਾਨੂੰ ਕਹਿ ਦਿੰਦਾ ਧੱਕੇ ਨਾਲ ਮਾਸਕ ਲਾਓ, ਅਸੀਂ ਲਾਵਾਂਗੇ, ਸਾਡੇ ਸੇਫਟੀ ਵਾਸਤੇ ਕਹਿ ਰਿਹਾ ਵਾ। ਪਰ ਕੀ ਸਿਆਸਤਦਾਨਾਂ ਦੇ ਲਈ ਵੀ ਇਹੀ ਕਾਨੂੰਨ ਨੇ? ਕਿ ਮੈਂ ਹੋਰ ਇੱਕ ਮੈਂ ਕਹਿ ਦੇਣਾ ਚਾਹੁੰਦਾ ਵਾਂ, ਜਿਹੜਾ ਪ੍ਰਸ਼ਾਸਨ ਵਾ ਸਾਡੇ ਲਈ ਦਿਨ ਰਾਤ ਮਿਹਨਤ ਕਰਦਾ ਵਾ, 24 24 36 36 ਘੰਟੇ ਡਿਊਟੀਆਂ ਲਾਉਂਦਾ ਵਾ ਕਿ ਜਿਹੜੇ ਪੰਜਾਬ ਦੇ ਲੋਕ ਨੇ ਉਹ ਸੁਰੱਖਿਅਤ ਲੈ ਸਕਣ। ਪਰ ਮੈਂ ਸਾਡੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵਾਂ ਵੀ ਇੱਕ ਮੈਨੂੰ ਕਿਸੇ ਸਿਆਸਤਦਾਨ ਦੇ ਮੂੰਹ ਦੇ ਉੱਤੇ ਮਾਸਕ ਨਾ ਹੋਣ ਦਾ ਪਰਚਾ ਜ਼ਰੂਰ ਦਿਖਾ ਦਿਓ ਜੀ। ਬਹੁਤ ਬਹੁਤ ਧੰਨਵਾਦ ਜੀ।
ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਇਹਦੇ ਵਿੱਚ ਅੱਜ ਸ਼ਹਿਰ ਦੇ ਵਿੱਚ ਪੂਰੀ ਤਰ੍ਹਾਂ ਜਿਵੇਂ ਵਿਰੋਧ ਹੋ ਰਿਹਾ ਵਾ, ਅਲੱਗ-ਅਲੱਗ ਪਾਰਟੀਆਂ ਇਹਦੇ ਵਿੱਚ ਉਤਰ ਰਹੀਆਂ ਨੇ। ਗੱਲ ਕੀਤੀ ਜਾਵੇ ਟੀਟੂ ਬਾਣੀਏ ਦੀ, ਟੀਟੂ ਬਾਣੀਏ ਵੱਲੋਂ ਇੱਕ ਲੱਡੂ ਵਰਤਾਏ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਟੀਟੂ ਬਾਣੀਏ ਵੱਲੋਂ ਲੱਡੂ ਵੰਡੇ ਜਾ ਰਹੇ ਨੇ, ਕਿ ਇੱਕ ਜਿਹੜਾ ਇਸ protest ਨੂੰ ਵੱਖਰੇ ਅੰਦਾਜ਼ ਦੇ ਵਿੱਚ ਸਾਹਮਣੇ ਪੇਸ਼ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਵਿੱਚ ਜਿਹੜੇ ਟੀਟੂ ਬਾਣੀਏ ਨੇ ਲੱਡੂ ਵੰਡ ਕੇ ਇਸ protest ਨੂੰ ਕਿਵੇਂ ਕੀਤਾ।
ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੁਸ਼ੀ ਵਿੱਚ ਲੱਡੂ ਵੰਡ ਰਹੇ ਹਾਂ, ਕਿਉਂਕਿ ਜਿਹੜੀ ਸਰਕਾਰਾਂ ਨੇ ਉਹ ਅਸੀਂ ਨੁਮਾਇੰਦੇ ਚਾਹੁੰਦੇ ਆ, MLA ਚਾਹੁੰਦੇ ਆ, MP ਚਾਹੁੰਦੇ ਆ ਵੀ ਲੋਕਾਂ ਵਾਸਤੇ ਕੰਮ ਕਰਨਗੇ, ਪਰ ਲੋਕਾਂ ਵਾਸਤੇ ਕੋਈ ਨਹੀਂ ਕੰਮ ਕਰ ਰਿਹਾ, ਕਿਉਂਕਿ ਇਹਨਾਂ ਦੇ ਆਪਦੇ ਢਿੱਡ ਹੀ ਨਹੀਂ ਭਰਦੇ ਕਰਾ। ਦੇਖੋ, ਜਦੋਂ ਆਪਾਂ MLA ਬਣਾਉਂਦੇ ਆ, ਇਹਨਾਂ ਨੂੰ ਤਨਖਾਹਾਂ ਮਿਲਦੀਆਂ ਨੇ, ਬਾਅਦ 'ਚ ਪੈਨਸ਼ਨਾਂ ਮਿਲਦੀਆਂ ਨੇ। ਸਾਡੇ ਰਕੇਸ਼ ਪਾਂਡੇ ਜੀ ਹੈਗੇ ਆ MLA ਲੁਧਿਆਣੇ ਤੋਂ, ਉਹਦੇ ਮੁੰਡੇ ਨੂੰ ਤਹਿਸੀਲਦਾਰ ਦੀ ਨੌਕਰੀ ਮਿਲੀ ਆ, ਜਦੋਂ ਕਿ ਆਮ ਲੋਕਾਂ ਨੇ ਤਹਿਸੀਲਦਾਰ ਦੀਆਂ ਨੌਕਰੀਆਂ ਭਰੀਆਂ ਹੋਈਆਂ ਨੇ, ਪਟਵਾਰੀ ਦੀਆਂ ਨੌਕਰੀਆਂ ਭਰੀਆਂ ਹੋਈਆਂ ਨੇ ਤੇ ਆਨਲਾਈਨ ਅਰਜ਼ੀਆਂ ਪਾਈਆਂ ਹੋਈਆਂ ਨੇ ਤੇ ਜਿਹਦੇ ਪੈਸੇ ਵੀ ਦਿੱਤੇ ਹੋਏ ਨੇ, ਪਰ ਉਹ ਤਾਂ ਆਨਲਾਈਨ ਨੌਕਰੀਆਂ ਨਿਕਲੀਆਂ ਨਹੀਂ ਕਰਾ, ਪਰ ਸਾਡੇ MLA ਦੇ ਮੁੰਡਿਆਂ ਨੂੰ ਨੌਕਰੀਆਂ ਲੱਗ ਗਈਆਂ। ਮੈਂ ਸਰਕਾਰਾਂ ਨੂੰ ਦੱਸਣਾ ਚਾਹੁੰਦਾ ਵਾਂ ਵੀ ਤੁਹਾਨੂੰ ਸਾਰਾ ਕੁਝ ਫਰੀ ਆ। ਤੁਸੀਂ ਜਾਂ ਜਦੋਂ ਆਪਾਂ ਕੰਮ ਕਰਦੇ ਹੋ, ਤੁਹਾਨੂੰ ਮੋਬਾਈਲ ਖਰਚਾ ਮਿਲਦਾ ਵਾ, ਤੇਲ ਦਾ ਮਿਲਦਾ ਵਾ, ਗੱਡੀਆਂ ਮਿਲੀਆਂ ਹੋਈਆਂ ਨੇ, ਗਨਮੈਨ ਮਿਲੇ ਹੋਏ ਆ। ਤੁਹਾਡਾ ਵਾ ਖਰਚਾ ਸਾਰਾ ਇਲਾਜ ਦਾ ਅਸੀਂ ਚੁੱਕਦੇ ਹਾਂ, ਤੁਹਾਡੇ ਬੱਚਿਆਂ ਦਾ ਵੀ ਅਸੀਂ ਇਲਾਜ ਦਾ ਖਰਚਾ ਚੁੱਕਦੇ ਹਾਂ, ਤੁਹਾਡੇ ਮਾਂ ਪਿਓ ਦਾ ਵੀ ਖਰਚਾ ਚੁੱਕਦੇ ਹਾਂ, ਵੀ ਤੁਹਾਡਾ ਢਿੱਡ ਫੇਰ ਨਹੀਂ ਭਰਦਾ ਕਰਾ। ਬਿਜਲੀ ਤੁਹਾਡੀ ਮਾਫ ਆ ਕਰਾ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਲੋਕਾਂ ਦੇ ਵੀ ਪੱਲੇ ਪਾਓ ਕਰਾ। ਲੋਕੀ ਅੱਜ 10-10 ਰੁਪਏ ਪਿੱਛੇ ਜ਼ਹਿਰ ਖਾ ਰਹੇ ਨੇ, ਮਰ ਰਹੇ ਨੇ, ਪਰ ਸਰਕਾਰਾਂ ਜਿਹੜੀਆਂ ਹੈਗੀਆਂ ਨੇ ਰੱਜਦੇ ਨੂੰ ਰਜਾ ਰਹੀਆਂ ਨੇ ਕਰਾ। ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜੇ ਤੁਸੀਂ ਵੀ ਨੌਕਰੀਆਂ ਲੈਣੀਆਂ ਨੇ, ਪਹਿਲਾਂ MLA ਦੇ ਕਾਗਜ਼ ਭਰੋ, ਫਿਰ ਚੋਣਾਂ ਦੇ ਵਿੱਚ ਜਿੱਤੋ, ਫਿਰ ਜਿੱਤ ਕੇ ਮੁੱਖ ਮੰਤਰੀ ਨਾਲ ਨਾਰਾਜ਼ ਹੋ ਜਾਓ ਬਾਰ-ਬਾਰ, ਜਿਵੇਂ ਸਾਡੇ ਰਕੇਸ਼ ਪਾਂਡੇ ਜੀ ਕਰਦੇ ਆ, ਤੇ ਉਸ ਤੋਂ ਬਾਅਦ ਤੁਹਾਨੂੰ ਨੌਕਰੀ 100% ਵੱਟ 'ਤੇ ਪਈ ਆ ਤੁਹਾਡੀ ਨੌਕਰੀ ਆ। ਕਿਉਂਕਿ ਸਾਡੇ ਜਿਹੜੇ ਹੈਗੇ ਆ ਵੀ ਆ MLA ਹੈਗੇ ਆ, MP ਹੈਗੇ ਆ, ਵੋਟਾਂ ਦੇ ਵਿੱਚ ਚੀਕਾਂ ਮਾਰਦੇ ਨੇ, ਪਰ ਲੋਕਾਂ ਦੀ ਆਵਾਜ਼ ਕਿਸੇ ਨੇ ਨਹੀਂ ਚੱਕੀ। ਲੋਕਾਂ ਵਾਸਤੇ ਨੌਕਰੀਆਂ ਕਿਸੇ ਨੇ ਨਹੀਂ ਮੰਗੀਆਂ। ਲੋਕਾਂ ਦੇ ਪੁੱਤ ਨਸ਼ਿਆਂ ਨਾਲ ਮਰ ਗਏ, ਆਵਾਜ਼ ਕਿਸੇ ਨੇ ਨਹੀਂ ਚੱਕੀ। ਸਭ ਕੁਰਸੀ ਦਾ ਖੇਲ ਚੱਲੀ ਜਾਂਦਾ ਵਾ। ਬਾਹਲਾ ਨਹੀਂ ਮੈਂ ਕਹਿੰਦਾ। Thank you, ਮਿਹਰਬਾਨੀ, ਸ਼ੁਕਰੀਆ।
ਸਾਡੇ ਨਾਲ ਇੱਥੇ ਜਿਹੜੇ ਨੌਜਵਾਨ ਜੁੜੇ ਸੀ, ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੀ ਸਰਕਾਰ ਵੱਲੋਂ ਇੱਕ ਜਿਹੜੀਆਂ ਸੰਸਦ ਮੈਂਬਰਾਂ ਦੇ ਬੱਚਿਆਂ ਨੂੰ ਜਿਹੜੀਆਂ ਨੌਕਰੀਆਂ ਦੇਣ ਦਾ ਵਾਅਦਾ ਕੀਤਾ ਗਿਆ, ਜਿਹੜੇ ਆਮ ਨਾਗਰਿਕ ਨੇ ਦੇਸ਼ ਦੇ, ਪੜ੍ਹੇ ਲਿਖੇ ਬੇਰੁਜ਼ਗਾਰ ਘੁੰਮ ਰਹੇ ਨੇ, ਉਹਨਾਂ ਵੱਲ ਨੂੰ ਸਰਕਾਰ ਦਾ ਕੋਈ ਧਿਆਨ ਨਹੀਂ। ਉਹਦੇ ਵੱਲੋਂ ਇੱਕ protest ਕੀਤਾ ਜਾ ਰਿਹਾ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ protest ਅੱਗੇ ਵੀ ਜ਼ੋਰਾਂ ਤੇ ਹੋਊਗਾ ਕਿ ਜੇ ਸਰਕਾਰ ਨੇ ਇਸ ਲੜੀ ਵੱਲ ਨੂੰ ਨਾ ਧਿਆਨ ਦਿੱਤਾ। ਅਗਰ ਇਹਨਾਂ ਦੀ ਜਿਹੜੀ ਇਹ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਅਗਰ ਜੇ ਜਿਹੜੇ ਵਿਧਾਇਕਾਂ ਦੇ ਬੱਚਿਆਂ ਨੂੰ ਜਿਹੜੀਆਂ ਨੌਕਰੀਆਂ ਦੇਣ ਦਾ ਵਾਅਦਾ ਕੀਤਾ। ਤੁਸੀਂ ਦੇਖ ਸਕਦੇ ਹੋ ਕਿ ਹੱਥ ਦੇ ਵਿੱਚ ਜਿਹੜੇ ਬੈਨਰ ਫੜੇ ਹੋਏ ਨੇ ਹਰੇਕ ਤੇ ਔਰ ਲਿਖਿਆ ਹੋਇਆ, ਕੈਪਟਨ ਸਾਹਿਬ ਤੁਸੀਂ ਪੂਰੇ ਪੰਜਾਬ ਦੇ ਮੁੱਖ ਮੰਤਰੀ ਹੋ, ਕਿਸੇ ਖਾਸ ਵਿਧਾਇਕ ਸੰਸਦ ਮੈਂਬਰ ਦੇ ਨਹੀਂ। ਇਹ ਇੱਕ ਬਹੁਤ ਵੱਡੇ ਜਿਹੜੇ ਬੈਨਰ ਰਾਹੀਂ ਇੱਕ ਗੱਲਾਂ ਬਾਤਾਂ ਕੀਤੀਆਂ ਗਈਆਂ ਨੇ। ਇਹ ਅਲੱਗ-ਅਲੱਗ ਤਸਵੀਰਾਂ ਤੁਹਾਨੂੰ ਅਕਸਰ ਅਸੀਂ ਆਪਣੇ ਚੈਨਲ ਰਾਹੀਂ ਦਿਖਾਉਂਦੇ ਰਹਿੰਦੇ। ਬਣੇ ਰਹੋ SMZ News ਦੇ ਨਾਲ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਰਕੇਸ਼ ਦੀ ਰਿਪੋਰਟ।